ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਆਪਾਂ ਜੀ ਅੱਜ ਕੱਪੜੇ ਧੋਣ ਦੀ ਭੈਣਾਂ ਦੀ ਟੈਨਸ਼ਨ ਬਿਲਕੁਲ ਖਤਮ ਕਰਾਂਗੇ, ਜਿਹੜੇ ਕੱਪੜਿਆਂ ਦੇ ਉੱਤੇ ਬੋਰ ਆ ਜਾਂਦੇ ਨੇ ਉਹਨਾਂ ਲਈ। ਤੇ ਆਪਾਂ ਅੱਜ ਜਿਹੜੇ ਨਵਾਂ ਤਰੀਕਾ ਲੈ ਕੇ ਆਏ ਹਾਂ, ਬਹੁਤ ਹੀ ਸੌਖਾ ਤਰੀਕਾ। ਤੇ ਆਪਾਂ ਜਿਹੜੇ ਇਹ ਕੱਪੜੇ ਧੋਣੇ ਨੇ ਤੇ ਆਪਾਂ ਮਸ਼ੀਨ ਦੇ ਵਿੱਚ ਪਾਵਾਂਗੇ ਤੇ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਨੂੰ ਚਾਹੀਦੇ ਨੇ ਫਿਫਟੀ ਪਿੰਨ ਤੇ ਇੱਕ ਲਈ ਆਪਾਂ ਨੇ ਲਈ ਹੈ ਜੀ ਚੁੰਨੀ, ਤੇ ਚੁੰਨੀ ਦੀ ਆਪਾਂ ਬਣਾਵਾਂਗੇ ਇੱਕ ਗੁਥਲੀ ਜੀ, ਮਤਲਬ ਜਿਹਨੂੰ ਕਹਿ ਸਕਦੇ ਹੋ ਤੁਸੀਂ ਇੱਕ ਥੈਲਾ। ਤੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਵੀਡੀਓ ਨੂੰ ਜੇ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਨੇ ਜੀ ਆਹ ਇੱਕ ਚੁੰਨੀ ਲੈ ਲਈ ਤੇ ਚੁੰਨੀ ਤੁਸੀਂ ਉਹ ਲੈਣੀ ਹੈ ਜਿਹਦਾ ਬਿਲਕੁਲ ਕਲਰ ਨਾ ਨਾ ਲਹੇ। ਤੇ ਆਪਾਂ ਜੀ ਇਹਨਾਂ ਨੂੰ ਇੱਧਰਲੀ ਸਾਈਡ ਤੇ ਨਾ ਗਿੱਠ ਗਿੱਠ ਛੱਡ ਕੇ ਤਿੰਨ ਫਿਫਟੀ ਪਿੰਨ ਲਾ ਲਾਂਗੇ, ਜਿਹੜੇ ਆਪਣੇ ਆ ਫਿਫਟੀ ਪਿੰਨ ਲਏ ਨੇ। ਆਪਾਂ ਜੀ ਹੁਣ ਲਾ ਲੈਂਦੇ ਆ ਫਿਫਟੀ ਪਿੰਨ। ਤੁਸੀਂ ਵੀਡੀਓ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੇ ਬਹੁਤ ਆਸਾਨੀ ਨਾਲ ਤੁਸੀਂ ਕੋਟੀਆਂ, ਸਵੈਟਰ, ਜੋ ਵੀ ਕੱਪੜੇ ਹੁੰਦੇ ਨੇ ਆਪਣੇ ਗਰਮ, ਉਹ ਤੁਸੀਂ ਮਸ਼ੀਨ ਦੇ ਵਿੱਚ ਕਿਵੇਂ ਇਕੱਠੇ ਪਾ ਸਕਦੇ ਹੋ। ਆਪਾਂ ਜੀ ਤੁਹਾਨੂੰ ਧੋ ਕੇ ਵੀ ਦਿਖਾਵਾਂਗੇ ਤੇ ਆਪਾਂ ਇੱਕ ਇੱਕ ਗਿੱਠ ਦਾ ਛੱਡ ਕੇ ਫਿਫਟੀ ਪਿੰਨ ਲਾ ਲਾਂਗੇ। ਮੈਂ ਜੀ ਫਿਫਟੀ ਪਿੰਨ ਲਏ ਨੇ ਵੱਡੇ, ਇਸ ਤਰ੍ਹਾਂ। ਵੀਡੀਓ ਨੂੰ ਜੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਹਰ ਇੱਕ ਦਾ ਭਲਾ ਹੋ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਈ ਵਾਰੀ ਆਪਾਂ ਨੂੰ ਐ ਹੁੰਦਾ ਵਾ, ਜਿਹੜੇ ਲੂੰ ਵਾਲੇ, ਬੋਰ ਵਾਲੇ ਕੱਪੜੇ ਹੁੰਦੇ ਆ, ਉਹਨਾਂ ਨੂੰ ਆਪਾਂ ਨੂੰ ਅਲੱਗ ਧੋਣਾ ਪੈਂਦਾ। ਤੇ ਤੁਹਾਡੀ ਆਪਾਂ ਟੈਨਸ਼ਨ ਭੈਣਾਂ ਦੀ ਖਤਮ ਕਰਨ ਲੱਗੇ ਆ ਤੇ ਤੁਸੀਂ ਸਾਰੇ ਕੱਪੜੇ ਬਹੁਤ ਆਸਾਨੀ ਨਾਲ ਪਾ ਸਕਦੇ ਹੋ। ਇਹ ਇੱਕ ਸਾਈਡ ਕੰਨੀ ਤਿੰਨ ਫਿਫਟੀ ਪਿੰਨ ਲਾ ਲਏ। ਤੇ ਆਪਾਂ ਮਸ਼ੀਨ ਦੇ ਵਿੱਚ ਨਾ ਗਰਮ ਕੱਪੜੇ ਐ ਹੁੰਦਾ ਆਪਾਂ ਹੱਥੀਂ ਨਾ ਧੋਈਏ ਤੇ ਸਾਰੇ ਕੱਪੜੇ ਆਪਾਂ ਮਸ਼ੀਨ ਦੇ ਵਿੱਚ ਪਾ ਦਈਏ। ਇਸੇ ਤਰ੍ਹਾਂ ਆਪਾਂ ਜੀ ਇੱਧਰ ਲਾ ਲਾਂਗੇ। ਤੁਸੀਂ ਬਹੁਤ ਆਸਾਨੀ ਨਾਲ ਤੁਸੀਂ ਸਾਰੇ ਕੱਪੜੇ ਇਕੱਠੇ ਪਾ ਸਕਦੇ ਹੋ। ਇੱਕ ਦੂਜੇ ਕੱਪੜੇ ਦਾ ਨਾ ਤਾਂ ਤੁਹਾਡੇ ਬੋਰ ਲੱਗੇਗਾ ਤੇ ਬਹੁਤ ਵਧੀਆ ਹੀ ਧੋ ਹੋਣਗੇ। ਆਪਾਂ ਤੁਹਾਨੂੰ ਸਾਰੇ ਹੀ ਤੁਹਾਡੇ ਸਾਹਮਣੇ ਹੀ ਫਰੂਫ ਧੋ ਕੇ ਦਿਖਾਵਾਂਗੇ। ਦੇਖੋ ਜੀ, ਇੱਕ ਕਿਸਮ ਦਾ ਨਾ ਜਿਸ ਹਿਸਾਬ ਨਾਲ ਥੈਲਾ ਹੁੰਦਾ ਉਸ ਹਿਸਾਬ ਨਾਲ ਆਪਾਂ ਨੇ ਬਣਾ ਲਿਆ ਤੇ ਇਹਦੇ ਵਿੱਚ ਹੁਣ ਸਾਰੇ ਕੱਪੜੇ ਕਰ ਦਾਂਗੇ ਐਡ। ਦੇਖੋ ਜੀ, ਆਪਣਾ ਹੈਗਾ ਕੋਟ, ਤੁਸੀਂ ਹੈਰਾਨ ਹੋ ਜਾਓਗੇ ਇਸ ਇਸ ਤਰ੍ਹਾਂ ਕਿਵੇਂ ਕੱਪੜੇ ਧੋਤੇ ਜਾਣਗੇ। ਆਪਾਂ ਤੁਹਾਨੂੰ ਸਾਰੇ ਹੀ ਧੋ ਕੇ ਦਿਖਾਵਾਂਗੇ। ਕਿਸੇ ਵੀ ਕੱਪੜੇ ਦਾ ਲੂੰ ਨਹੀਂ ਲੱਗੂ ਇੱਕ ਦੂਜੇ ਨੂੰ, ਸਾਰੇ ਬਹੁਤ ਵਧੀਆ ਵਾਸ਼ ਹੋਣਗੇ। ਦੇਖੋ ਜੀ, ਆਪਣੇ ਆਪਣੀ ਹੈਗੀ ਕੋਟੀ, ਆਹ ਇੱਕ ਬਲੈਕ ਕਲਰ ਦੀ ਆਪਾਂ ਲੋਅਰ ਵੀ ਪਾਉਣ ਲੱਗੇ ਹਾਂ, ਇਹਨੂੰ ਵੀ ਤੁਹਾਨੂੰ ਦਿਖਾਵਾਂਗੇ। ਕੋਈ ਲੂੰ ਨਹੀਂ ਲੱਗਣਾ, ਨਾ ਕੋਈ ਬੁਰ ਆਉਣਾ। ਆਹ ਟਾਵਲ ਹੋ ਗਿਆ, ਟੋਪੀ ਹੋ ਗਈ, ਇਹ ਸਾਰੇ ਕੱਪੜੇ ਆਪਣੇ ਇਹਦੇ ਵਿੱਚ ਐਡ ਕਰਤੇ। ਤੇ ਹੁਣ ਆਪਾਂ ਜੀ ਇਹਨੂੰ ਨਾ ਇਸ ਤਰ੍ਹਾਂ ਲੈ ਕੇ ਇਹਦੀਆਂ ਦੋ ਗੱਠਾਂ ਬੰਨ੍ਹ ਦਾਂਗੇ। ਇਸ ਤਰ੍ਹਾਂ ਦੋ ਗੱਠਾਂ ਬੰਨ੍ਹ ਦੇਣੀਆਂ ਨੇ ਤੁਸੀਂ। ਆਹ ਆਪਾਂ ਨੇ ਜੀ ਇੱਕ ਜਰਾਬ ਲਈ ਆ, ਜਰਾਬ ਦੇ ਵਿੱਚ ਆਪਾਂ ਸਰਫ ਪਾਵਾਂਗੇ। ਜਰਾਬ ਦੇ ਵਿੱਚ ਸਰਫ ਪਾ ਕੇ ਉੱਪਰੋਂ ਗੱਠ ਦੇ ਕੇ ਤੇ ਆਪਾਂ ਮਸ਼ੀਨ ਦੇ ਵਿੱਚ ਇਹਨੂੰ ਨਾਲੇ ਹੀ ਸਿੱਟ ਦੇਣੀ ਆ ਇੱਕ ਨੇ। ਜੇ ਤੁਹਾਡੀ ਲਿਕੁਇਡ ਸਰਫ ਹੈਗੇ, ਤੁਸੀਂ ਲਿਕੁਇਡ ਸਰਫ ਪਾ ਸਕਦੇ ਹੋ। ਤੇ ਹੁਣ ਆਪਾਂ ਜੀ ਇਹਨੂੰ ਮਸ਼ੀਨ ਦੇ ਵਿੱਚ ਪਾ ਕੇ ਵੀ ਦਿਖਾਉਂਦੇ ਆ ਤੁਹਾਨੂੰ। ਆਹ ਆਪਣੀ ਹੈਗੀ ਆ ਜੀ ਮਸ਼ੀਨ ਕੱਪੜੇ ਧੋਣ ਵਾਲੀ, ਤੇ ਇਹਦੇ ਵਿੱਚ ਜਿਹੜੀ ਆਪਾਂ ਨੇ ਆਹ ਦੇਖੋ ਜੀ, ਇੱਕ ਕੀ ਕਹਿ ਸਕਦੇ ਹੋ ਤੁਸੀਂ ਇਹਨੂੰ, ਗੁੱਥਲੀ ਬਣਾਈ ਸੀ ਕੱਪੜਿਆਂ ਵਾਲੀ, ਤੇ ਇਹਦੇ ਵਿੱਚ ਹੁਣ ਆਪਾਂ ਐਡ ਕਰ ਦਾਂਗੇ। ਸਾਰੇ ਕੱਪੜੇ ਆਪਾਂ ਨੇ ਇਸ ਤਰ੍ਹਾਂ ਇਹਦੇ ਵਿੱਚ ਪਾ ਤੇ। ਤੇ ਹੁਣ ਆਪਾਂ ਇਹਦੇ ਵਿੱਚ ਜੀ ਆਹ ਜਰਾਬ ਦੇ ਵਿੱਚ ਪਾਵਾਂਗੇ ਸਰਫ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਨੇ ਜੀ ਜਰਾਬ ਦੇ ਵਿੱਚ ਦੇਖੋ ਸਰਫ ਪਾਤੀ। ਆਪਣੀ ਇਹ ਸਰਫ ਲਿਕਵਿਡ ਨਹੀਂ ਸੀ, ਲਿਕਵਿਡ ਆਪਣੀ ਖਤਮ ਹੋਈ ਹੋਈ ਸੀਗੀ, ਤੇ ਆਪਾਂ ਨੇ ਸੁੱਕੀ ਸਰਫ ਇਹਦੇ ਵਿੱਚ ਦਿੱਤੀ ਪਾ। ਤੇ ਹੁਣ ਇਹ ਜਰਾਬ ਦੀ ਨਾ ਉੱਪਰੋਂ ਆਪਾਂ ਗੱਠ ਬੰਨ੍ਹ ਦਾਂਗੇ, ਤੇ ਤੁਸੀਂ ਇਹ ਚੰਗੀ ਤਰ੍ਹਾਂ ਨਾਲ ਗੱਠ ਬੰਨ੍ਹ ਦਿਓ। ਮੇਰੇ ਕੋਲ ਕਿਉਂ, ਆਹ ਦੇਖੋ ਜੀ, ਆਪਾਂ ਨੇ ਗੱਠ ਬੰਨ੍ਹਤੀ ਜਰਾਬ ਨੂੰ, ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਨੇ ਆ। ਤੇ ਹੁਣ ਆਪਾਂ ਮਸ਼ੀਨ ਦੇਵਾਂਗੇ ਚਲਾ। ਆਪਣਾ ਜੀ ਟਾਈਮ ਇਹ ਸੈੱਟ ਕੀਤਾ ਹੁੰਦਾ। ਤੇ ਹੁਣ ਆਪਣੇ ਜੀ ਹੁਣ ਇੱਕ ਪੂਰਾ ਘੰਟਾ ਲੱਗੂਗਾ ਕੱਪੜੇ ਧੋਣ ਨੂੰ, ਤੇ ਆਪਾਂ ਇਹ ਤੋਂ ਬਾਅਦ 'ਚ ਤੁਹਾਨੂੰ ਕੱਪੜੇ ਧੋਤੇ ਹੋਏ ਦਿਖਾਵਾਂਗੇ। ਇਹ ਨਾ ਤੁਸੀਂ ਸੋਚਿਓ ਵੀ ਇਹਨਾਂ ਵਿੱਚ ਸਰਫ ਰਹਿ ਜੂਗੀ ਜਾਂ ਇੱਕ ਦੂਜੇ ਕੱਪੜੇ ਨੂੰ ਬੁਰ ਲੱਗ ਜੂਗਾ, ਤੇ ਬਿਲਕੁਲ ਨਹੀਂ ਲੱਗਣਾ। ਤੇ ਬਹੁਤ ਹੀ ਸੌਖਾ ਤਰੀਕਾ, ਸਿੰਪਲ ਆ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਹੁਣ ਕੱਪੜੇ ਧੋਣ ਦੀ ਵੇਟ ਕਰਦੇ ਹਾਂ, ਤੇ ਉਦੋਂ ਬਾਅਦ 'ਚ ਆਪਾਂ ਤੁਹਾਨੂੰ ਧੋਤੇ ਹੋਏ ਦਿਖਾਵਾਂਗੇ। ਹਾਂ ਦੇਖੋ ਜੀ, ਆਪਣੇ ਕੱਪੜੇ ਜਿਹੜੀ ਆਪਾਂ ਨੇ ਇੱਕ ਪੁਤਲੀ ਜਿਹੀ ਬਣਾ ਕੇ ਜਿਹਦੇ ਵਿੱਚ ਐਡ ਕੀਤੇ ਨੇ, ਤੇ ਆਹ ਦੇਖੋ ਧੋ ਹੋ ਰਹੇ ਨੇ। ਤੇ ਆਪਾਂ ਨੇ ਪੂਰਾ ਸਬੂਤ ਤੁਹਾਨੂੰ ਦਿਖਾ ਰਹੇ ਹਾਂ, ਇਹ ਨਹੀਂ ਹੈਗਾ ਵੀ ਆਪਾਂ ਨੇ ਕਿਤੇ ਪੁਤਲੀ ਚੋਂ ਵਿੱਚੋਂ ਕੱਢ ਤੇ।
ਤੇ ਆਪਾਂ ਐਨ ਚੰਗੀ ਤਰ੍ਹਾਂ ਧੋਤੇ ਹੋਏ ਤੁਹਾਨੂੰ ਦਿਖਾਵਾਂਗੇ। ਐਡ ਕੀਤੇ ਨੇ। ਉਹ ਜਿਹੜੀ ਚੁੰਨੀ ਸੀ ਆਪਾਂ ਨੇ ਗੈਪ ਰੱਖਿਆ ਸੀ ਨਾ, ਉਹ ਗੈਪ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸਾਰੀ ਤੇ ਫਿਫਟੀ ਪਿੰਨ ਨਹੀਂ ਲਾਉਣੇ ਹੈਗੇ ਤੁਸੀਂ, ਗੈਪ ਰੱਖ ਰੱਖ ਕੇ ਫਿਫਟੀ ਪਿੰਨ ਲਾਉਣੀ। ਇਹਦੇ ਨਾਲ ਇਹ ਆਪਣੇ ਧੋਤੇ ਜਾਣੇ ਆ, ਕੋਈ ਵੀ ਇੱਕ ਦੂਜੇ ਨੂੰ ਬੋਰ ਨਹੀਂ ਲੱਗਣਾ। ਤੇ ਆਪਾਂ ਐਨ ਪੂਰੇ ਕਲੀਨ ਕੀਤੇ ਹੋਏ ਦਿਖਾਵਾਂਗੇ। ਆਪਣੇ ਜੀ ਕੱਪੜੇ ਧੋਤੇ ਗਏ, ਆਪਾਂ ਨੇ ਮਸ਼ੀਨ ਦੀ ਸੁੱਚ ਬੰਦ ਕਰਤੀ ਤੇ ਹੁਣ ਆਪਾਂ ਕੱਪੜੇ ਬਾਹਰ ਕੱਢ ਕੇ ਦੇਖਦੇ ਹਾਂ। ਆਹ ਦੇਖੋ ਜੀ, ਆਪਣੀ ਜਿਹੜੀ ਗਠਰੀ ਦੇ ਵਿੱਚ ਆਪਾਂ ਬੰਨ੍ਹ ਕੇ ਕੱਪੜੇ ਪਾਏ ਹੋਏ ਸੀਗੇ ਤੇ ਹੁਣ ਆਪਾਂ ਇਹਨਾਂ ਨੂੰ ਖੋਲ੍ਹ ਕੇ ਇਹਨਾਂ ਨੂੰ ਦੇਖਦੇ ਹਾਂ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨਾਲੇ। ਦੇਖੋ ਜੀ, ਆਪਣੇ ਬਿਲਕੁਲ ਧੋਤੇ ਗਏ। ਆਹ ਦੇਖੋ ਜੀ, ਆਪਣੇ ਬਿਲਕੁਲ ਕੱਪੜੇ ਧੋਤੇ ਗਏ, ਕੋਈ ਲੂੰ ਨਹੀਂ ਲੱਗਿਆ ਹੋਇਆ। ਆਹ ਸੀ ਆਪਣਾ ਕੋਟ। ਨਾ ਤਾਂ ਦੇਖੋ ਜੀ ਵਿੱਚ ਕੋਈ ਵੀ ਸਰਫ ਰਹੀ ਇਹਦੇ ਵਿੱਚ, ਐਨ ਬਹੁਤ ਵਧੀਆ। ਤੇ ਆਪਾਂ ਨੇ ਸੌਖਾ ਤਰੀਕਾ ਤੁਹਾਨੂੰ ਦੱਸਿਆ ਕੱਪੜੇ ਧੋਣ ਦਾ। ਤੁਸੀਂ ਬਹੁਤ ਵਧੀਆ ਆਰਾਮ ਨਾਲ ਸਾਰੇ ਗਰਮ ਕੱਪੜੇ ਧੋ ਸਕਦੇ ਹੋ। ਦੇਖੋ ਜੀ, ਆਪਣਾ ਟਾਵਲ ਹੋ ਗਿਆ। ਆਹ ਦੇਖੋ ਜੀ, ਆਪਣੀ ਲੋਅਰ ਹੋ ਗਈ। ਦੇਖੋ ਲੋਅਰ ਤੇ ਬਿਲਕੁਲ ਵੀ ਕੋਈ ਲੂੰ ਨਹੀਂ ਆਇਆ ਹੈਗਾ, ਬਿਲਕੁਲ ਸਾਫ਼ ਧੋਤੀ ਗਈ ਆਪਣੀ। ਆਹ ਟੋਪੀ ਹੋ ਗਈ ਆਪਣੀ, ਆਹ ਇਸੀ ਕੋਟੀ। ਤੇ ਨਾ ਤਾਂ ਜੀ ਇਹਨਾਂ ਦੇ ਵਿੱਚ ਬਹੁਤੇ ਵਲ ਪੈਂਦੇ ਨੇ, ਤੇ ਕਿਉਂਕਿ ਵਲ ਤਾਂ ਨਹੀਂ ਇਹਨਾਂ ਦੇ ਵਿੱਚ ਪੈਂਦੇ ਹੈਗੇ ਕਿਉਂਕਿ ਆਪਾਂ ਨੇ ਇਹ ਕੱਪੜਿਆਂ ਨੂੰ ਬੰਨ੍ਹ ਕੇ ਇਹਦੇ ਵਿੱਚ ਐਡ ਕੀਤਾ ਹੋਇਆ ਸੀਗਾ, ਤਾਂ ਕਰਕੇ ਆਪਣੇ ਕੱਪੜਿਆਂ ਦੇ ਵਿੱਚ ਵਲ ਨਹੀਂ ਪਏ ਹੈਗੇ। ਤੇ ਬਹੁਤ ਹੀ ਸੌਖਾ ਤਰੀਕਾ ਆਪਾਂ ਤੁਹਾਨੂੰ ਦੱਸਿਆ ਕੱਪੜੇ ਧੋਣ ਦਾ। ਤੇ ਹੁਣ ਆਪਾਂ ਜੀ ਇਹਨਾਂ ਨੂੰ ਧੁੱਪ ਵਿੱਚ ਬਾਹਰ ਪਾਏ ਹੁੰਦੇ ਆ ਸੁੱਕਣੇ। ਆਪਾਂ ਨੇ ਜੀ ਜਿਹੜੇ ਗਰਮ ਕੱਪੜੇ ਧੋਤੇ ਸੀਗੇ ਤੇ ਉਹ ਆਪਾਂ ਨੇ ਦੇਖੋ ਸੁੱਕਣੇ ਦਿੱਤੇ ਪਾ, ਤੇ ਬਹੁਤ ਹੀ ਵਧੀਆ ਧੋ ਹੋਏ ਨੇ ਤੇ ਕੋਈ ਬੁਰ ਨਹੀਂ ਲੱਗਦਾ ਇੱਕ ਦੂਜੇ ਕੱਪੜੇ ਨੂੰ, ਨਾ ਹੀ ਵਲ ਪੈਂਦੇ ਨੇ। ਬਹੁਤ ਹੀ ਸੌਖਾ ਤੇ ਆਈਡੀਆ ਤੁਹਾਨੂੰ ਦੱਸਿਆ ਵਾ ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਜੇ ਸਾਡੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।